ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜੋ ਇਹ ਵੀਡੀਓ ਬਣਾ ਰਹੇ ਹਾਂ, ਉਹ ਹੈ ਪੰਜਾਬੀ ਇਲੈਕਟਿਵ ਦੇ ਨਾਲ ਸੰਬੰਧਿਤ ਜਮਾਤ ਗਿਆਰ੍ਹਵੀਂ, ਤੇ ਪਹਿਲਾ ਜੋ ਕਵੀ ਸੀ, ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ, ਭਾਈ ਵੀਰ ਸਿੰਘ, ਅਠਾਰਾਂ ਸੌ ਬਹੱਤਰ ਤੋਂ ਉੱਨੀ ਸੌ ਸਤਵੰਜਾ ਤੱਕ। ਜੀਵਨ। ਭਾਈ ਵੀਰ ਸਿੰਘ ਆਧੁਨਿਕ ਪੰਜਾਬੀ ਸਾਹਿਤ ਦੇ ਪਿਤਾਮਾ ਮੰਨੇ ਜਾਂਦੇ ਹਨ। ਉਹਨਾਂ ਦਾ ਜਨਮ ਪੰਜ ਦਸੰਬਰ ਉੱਨੀ ਸੌ ਅਠਾਰਾਂ ਸੌ ਬਹੱਤਰ ਈਸਵੀ ਨੂੰ ਹੋਇਆ। ਆਪ ਦੇ ਪਿਤਾ ਦਾ ਨਾਮ ਡਾਕਟਰ ਚਰਨ ਸਿੰਘ, ਮਾਤਾ ਦਾ ਨਾਮ ਸ਼੍ਰੀਮਤੀ ਉੱਤਮ ਕੌਰ ਸੀ। ਆਪ ਨੇ ਦਸਵੀਂ ਦੀ ਪ੍ਰੀਖਿਆ ਪਾਸ ਕਰ ਲਈ ਉਪਰੰਤ ਕਿਸੇ ਕਾਲਜ ਵਿੱਚ ਪੜ੍ਹਾਈ ਕਰਨ ਦੀ ਥਾਂ ਸਵੈ ਅਧਿਐਨ ਰਾਹੀਂ ਹੀ ਭਰਤੀ ਭਾਰਤੀ ਅਤੇ ਵਿਦੇਸ਼ੀ ਸਾਹਿਤ ਪੜ੍ਹਿਆ। ਭਾਈ ਸਾਹਿਬ ਨੇ ਸਾਹਿਬ ਪੰਜਾਬੀ ਦੇ ਨਾਲ ਨਾਲ ਉਰਦੂ, ਫਾਰਸੀ, ਸੰਸਕ੍ਰਿਤ, ਬ੍ਰਜ ਭਾਸ਼ਾ ਦੇ ਚੰਗੇ ਗਿਆਤਾ ਸਨ। ਉਹਨਾਂ ਦੇ ਉਹਨਾਂ ਨੇ ਨਵੰਬਰ ਉੱਨੀ ਸੌ ਅਠਾਰਾਂ ਸੌ ਇਕਿਆਸੀ ਆਪ ਨੇ ਨਵੰਬਰ ਅਠਾਰਾਂ ਸੌ ਇਕਾਨਵੇਂ ਵਿੱਚ ਵਜ਼ੀਰ ਹਿੰਦ ਪ੍ਰੈਸ ਚਲਾਇਆ। ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਖਾਲਸਾ ਟੈਕਸਟ ਟਰੈਕਟ ਸੋਸਾਇਟੀ ਬਣਾ ਕੇ ਨਿਰਗੁਣਿਆਰਾ ਅਤੇ ਅਠਾਰਾਂ ਸੌ ਨੜਿਨਵੇਂ ਵਿੱਚ ਖਾਲਸਾ ਸਮਾਚਾਰ ਨਾਂ ਦੇ ਪੱਤਰ ਜਾਰੀ ਕੀਤੇ ਅਤੇ ਫਿਰ ਨਿਰੰਤਰ ਸਾਹਿਤ ਸਾਧਨਾ ਵਿੱਚ ਲੱਗੇ ਰਹੇ। ਮਾ ਮੇਰੇ ਸਾਈਆਂ ਜੀਓ ਨੂੰ ਭਾਰਤੀ ਸਾਹਿਤ ਅਕਾਦਮੀ ਨੇ ਪੰਜ ਹਜ਼ਾਰ ਇਨਾਮ ਨਾਲ ਸਨਮਾਨਿਤ ਕੀਤਾ। ਇਸ ਤੋਂ ਪਹਿਲਾਂ ਉੱਨੀ ਸੌ ਉਣੰਜਾ ਵਿੱਚ ਆਪ ਦੀ ਆਪ ਦੀ ਸਾਹਿਤ ਸੇਵਾ ਨੂੰ ਮੁੱਖ ਰੱਖਦਿਆਂ ਪੰਜਾਬੀ ਪੰਜਾਬ ਯੂਨੀਵਰਸਿਟੀ ਨੇ ਆਪ ਨੂੰ ਡਾਕਟਰ ਆਫ ਓਰੀਐਂਟਲ ਲਰਨਿੰਗ the ਆਨਰੇਰੀ ਡਿਗਰੀ ਪ੍ਰਦਾਨ ਕੀਤੀ। ਉੱਨੀ ਸੌ ਬਵੰਜਾ ਵਿੱਚ ਆਪ ਪੰਜਾਬ ਵਿਧਾਨ ਸਭਾ ਦੇ ਮੈਂਬਰ ਨਿਯੁਕਤ ਹੋਏ। ਪੱਚੀ ਜਨਵਰੀ ਅਠਾਰਾਂ ਸੌ ਛਪੰਜਾ ਨੂੰ ਪਦਮ ਭੂਸ਼ਣ ਨਾਲ ਸਨਮਾਨਿਤ ਹੋਏ। ਆਪ ਦੀ ਜਨਮ ਸ਼ਤਾਬਦੀ ਦੇ ਮੌਕੇ ਦਿੱਲੀ ਵਿਖੇ ਭਾਈ ਵੀਰ ਸਿੰਘ ਸਾਹਿਤ ਸਦਨ ਦੀ ਸਥਾਪਨਾ ਹੋਈ। ਇਸ ਸੰਸਥਾ ਵੱਲੋਂ ਆਪ ਦੀਆਂ ਪ੍ਰਮਾਣਿਕ ਗਜ਼ਲਾਂ ਦੀ ਪੁਸਤਕ ਉੱਨੀ ਸੌ ਸਤਾਸੀ ਵਿੱਚ ਦੀਵਾਨ ਭਾਈ ਵੀਰ ਸਿੰਘ ਵੀਰ ਸਿਰਲੇਖ ਹੇਠ ਛਪੀ ਛਾਪੀ ਗਈ। ਇਸ ਨਾਲ ਉਹ ਪੰਜਾਬੀ ਗਜ਼ਲ ਦੇ ਮੋਢੀਆਂ ਵਿੱਚੋਂ ਵਿੱਚ ਸ਼ਾਮਲ ਹੋ ਜਾਂਦੇ ਹਨ। ਆਪ ਦਾ ਦੇਹਾਂਤ ਦਸ ਜੂਨ ਉੱਨੀ ਸੌ ਸਤਵੰਜਾ ਨੂੰ ਹੋਇਆ। ਭਾਈ ਵੀਰ ਸਿੰਘ ਪੰਜਾਬੀ ਦੇ ਬਹੁਪੱਖੀ ਲੇਖਕ ਹਨ। ਆਪ ਦੇ ਸਮੇਂ ਭਾਵੇਂ ਭਾਰਤ ਵਿੱਚ ਅਤੇ ਪੰਜਾਬ ਵਿੱਚ ਅਨੇਕਾਂ ਰਾਜਸੀ, ਸਮਾਜਿਕ, ਧਾਰਮਿਕ ਲਹਿਰਾਂ ਚੱਲ ਰਹੀਆਂ ਸਨ, ਪਰ ਆਪ ਨੇ ਇਹਨਾਂ ਤੋਂ ਲਾਂਭੇ ਰਹਿ ਕੇ ਸਾਹਿਤ ਰਚਨਾ ਕੀਤੀ। ਭਾਈ ਸਾਹਿਬ ਦੀ ਦੇਣ ਕਵਿਤਾ, ਨਾਵਲ, ਵਾਰਤਕ, ਨਾਟਕ ਦੇ ਖੇਤਰ ਵਿੱਚ ਕਾਫੀ ਮਾਤਰਾ ਵਿੱਚ ਹੈ। ਇੱਥੇ ਸਾਡਾ ਨਿਬੰਧ ਕੇਵਲ ਆਪ ਦੀ ਕਾਵਿ ਰਚਨਾ ਨਾਲ ਹੀ ਹੈ। ਕਾਵਿ ਰਚਨਾ ਰਾਣਾ ਸੂਰਤ ਸਿੰਘ, ਇਹ ਪੰਜਾਬੀ ਦਾ ਪਹਿਲਾ ਮਹਾਂਕਾਵਿ ਹੈ। ਇਸ ਵਿੱਚ ਰਾਣੀ ਰਾਜ ਕੌਰ ਦੀ ਪੀੜ ਨੂੰ ਪੇਸ਼ ਕੀਤਾ ਗਿਆ ਹੈ। ਲਹਿਰਾਂ ਦੇ ਹਾਰ, ਇਸ ਇਸ ਪੁਸਤਕ ਦੇ ਤਿੰਨ ਭਾਗ ਹਨ। ਪਹਿਲੇ ਦੋ ਭਾਗਾਂ ਵਿੱਚ ਡੂੰਘੇ ਦਾਰਸ਼ਨਿਕ ਵਿਚਾਰਾਂ ਨੂੰ ਬੜੇ ਸਰਲ ਢੰਗ ਨਾਲ ਪੇਸ਼ ਕੀਤਾ ਗਿਆ ਹੈ। ਤੀਜੇ ਭਾਗ ਵਿੱਚ ਮਨੁੱਖ ਦੀ ਮਨੁੱਖੀ ਮਨ ਦੀ ਪ੍ਰਭੂ ਮਿਲਣ ਦੀ ਤੜਫ ਬਿਆਨ ਕੀਤੀ ਗਈ ਹੈ। ਇਸ ਸੰਗ੍ਰਹਿ ਵਿੱਚ ਭਾਈ ਸਾਹਿਬ ਦੀ ਕਵਿਤਾ ਸਿਖਰ 'ਤੇ ਪੁੱਜੀ ਹੈ। ਮਟਕ ਹੁਲਾਰੇ ਸੰਗ੍ਰਹਿ ਵਿੱਚ ਕਸ਼ਮੀਰ ਦੀ ਸੁੰਦਰਤਾ ਨਾਲ ਸੰਬੰਧਿਤ ਕਵਿਤਾਵਾਂ ਹਨ। ਬਿਜਲੀਆਂ ਦੇ ਹਾਰ ਵਿੱਚ ਰਹੱਸਵਾਦੀ ਵਿਚਾਰ ਹਨ। ਪ੍ਰੀਤ ਵੀਣਾ ਵਿੱਚ ਭਾਈ ਸਾਹਿਬ ਦੀ ਛਾਇਆਵਾਦੀ ਕਵਿਤਾ ਦਰਜ ਹਨ। ਮੇਰੇ ਸਾਈਆਂ ਜੀਓ ਵਿੱਚ ਭਾਈ ਸਾਹਿਬ ਦਾ ਅਧਿਆਤਮਿਕ ਅਨੁਭਵ ਸਿਖਰਾਂ 'ਤੇ ਪੁੱਜਾ ਹੋਇਆ ਹੈ। ਭਾਈ ਵੀਰ ਸਿੰਘ ਪ੍ਰਕਿਰਤੀ ਦੇ ਪੁਜਾਰੀ ਸਨ, ਪਰ ਆਧੁਨਿਕ ਪੰਜਾਬੀ ਕਵਿਤਾ ਦੀ ਨਵ ਰਹੱਸਵਾਦੀ ਕਾਵਿ ਧਾਰਾ ਦੇ ਮੋਢੀ ਕਵੀ ਸਨ। ਆਪ ਦੀ ਵਿਚਾਰਧਾਰਾ ਗੁਰਬਾਣੀ ਅਤੇ ਸਿੱਖ ਸਿਧਾਂਤਾਂ ਤੋਂ ਪ੍ਰਭਾਵਿਤ ਹੈ। ਆਪ ਨੇ ਜੀਵਨ, ਕੁਦਰਤ ਤੇ ਬ੍ਰਹਿਮੰਡ ਦੇ ਸਾਰੇ ਵਰਤਾਰੇ ਨੂੰ ਅਧਿਆਤਮਿਕ ਦ੍ਰਿਸ਼ਟੀ ਤੋਂ ਸਮਝਿਆ ਤੇ ਆਪਣੀ ਕਵਿਤਾ ਰਾਹੀਂ ਪ੍ਰਗਟਾਇਆ ਹੈ। ਰੂਪਕ ਪੱਖ ਤੋਂ ਰੂਪਕ ਪੱਖ ਭਾਈ ਵੀਰ ਸਿੰਘ ਨੇ ਰੂਪਕ ਪੱਖ ਤੋਂ ਕਈ ਨਵੀਆਂ ਪਿਰਤਾਂ ਪਾਈਆਂ। ਪਹਿਲਾ ਕਾਵਿ ਮਹਾਂਕਾਵਿ ਲਈ ਯੁੱਧ ਕਾਵਿ ਲਈ ਵਰਤੇ ਜਾਂਦੇ ਸਿਰਖੰਡੀ ਛੰਦ ਦੀ ਵਰਤੋਂ ਕਰਕੇ ਨਵਾਂ ਪ੍ਰਯੋਗ ਕੀਤਾ। ਮਹਾਂਕਾਵਿ ਵਿੱਚ ਇਸਨੂੰ ਨਿਰੋਲ ਅਧਿਆਤਮਿਕ ਪ੍ਰੀਤ ਦੇ ਬਿਆਨ ਤੇ ਪ੍ਰਕਿਰਤੀ ਵਰਣਨ ਲਈ ਵਰਤਿਆ। ਚਲੀ ਗਈ ਹੈ ਰਾਤ ਪੱਛੋਂ ਦੇਸ ਨੂੰ, ਚਾਦਰ ਨਾਲ ਸਮੇਟ ਹਨੇਰੀ ਹਨੇਰ ਵਾਲੜੀ। ਫਾਰਸੀ ਦੀ ਰੁਬਾਈ ਕਾਵਿ ਨਾਲ ਮਿਲਦਾ ਜੁਲਦਾ ਇਹ ਇੱਕ ਛੰਦ ਘੜਿਆ ਤੇ ਉਸ ਦਾ ਨਾਂ ਤੁਰਾਈ ਰੱਖਿਆ। ਇਸ ਤੋਂ ਬਿਨਾਂ ਅੰਗਰੇਜ਼ੀ ਕਾਵਿ ਰੂਪ ਸੌਨੇਟ ਵੀ ਸਫਲਤਾਪੂਰਵਕ ਲਿਖੇ। ਇਸ ਤੋਂ ਇਲਾਵਾ ਨਿੱਕੀ ਕਵਿਤਾ ਦੇ ਮਾਧਿਅਮ ਰਾਹੀਂ ਗੁਰਬਾਣੀ ਦੇ ਦਾਰਸ਼ਨਿਕ ਵਿਚਾਰਾਂ ਨੂੰ ਪ੍ਰਗਟਾਇਆ। ਸਧਾਰਨ ਜੀਵਨ ਦੇ ਪ੍ਰਕਿਰਤਿਕ ਪ੍ਰਤੀਕਾਂ ਤੇ ਬਿੰਬ ਚਿੱਤਰਾਂ ਰਾਹੀਂ ਅਧਿਆਤਮਿਕ ਭਾਵ ਦੀ ਤਰਜਮਾਨੀ ਕੀਤੀ। ਤਿਲਕ ਗਈ ਮੇਰੇ ਹੱਥ ਦੀ ਪੂਣੀ, ਬੰਦ ਹੋ ਗਈ ਘੁਘੇਂਦੜੀ ਚਰਖੜੀ। ਠੀਕ ਹੈ। ਤਿਲਕ ਗਈ ਮੇਰੇ ਹੱਥ ਦੀ ਪੂਣੀ, ਬੰਦ ਹੋ ਗਈ ਘੁਘੇਂਦੜੀ ਚਰਖੀ। ਆਪ ਦੀ ਸ਼ਬਦਾਵਲੀ, ਬਿੰਬ, ਅਲੰਕਾਰ ਤੇ ਕਿਤੇ ਕਿਤੇ ਵਿਚਾਰ ਉੱਪਰ ਸੂਫੀ ਕਾਵਿ ਦਾ ਪ੍ਰਭਾਵ ਵੀ ਪ੍ਰਤੱਖ ਹੈ। ਸਮੁੱਚੇ ਤੌਰ 'ਤੇ ਭਾਈ ਵੀਰ ਸਿੰਘ ਆਧੁਨਿਕ ਪੰਜਾਬੀ ਕਵਿਤਾ ਦੇ ਕਲਾਸੀਕਲ ਸਨਾਤਨੀ ਕਵੀ ਹਨ।
ਪਿੰਜਰੇ ਪਿਆ ਪੰਛੀ ਕਵਿਤਾ ਦਾ ਕੇਂਦਰੀ ਭਾਵ। ਪਿੰਜਰੇ ਪਏ ਪਿਆ ਕਵਿਤਾ ਜਿਹੜੀ ਪੰਛੀ ਆ, ਉਹਦੇ ਕੇਂਦਰੀ ਭਾਵ। ਪਿੰਜਰੇ ਵਿੱਚ ਪਿਆ ਪੰਛੀ ਕਵਿਤਾ ਵਿੱਚ ਗੁਲਾਮੀ ਦੇ ਜੀਵਨ ਪ੍ਰਤੀ ਨਫ਼ਰਤ ਨੂੰ ਦਰਸਾਇਆ ਗਿਆ ਹੈ। ਇਸ ਵਿੱਚ ਦੱਸਿਆ ਗਿਆ ਹੈ, ਸਾਨੂੰ ਪੰਛੀ ਨੂੰ ਪਿੰਜਰੇ ਵਿੱਚ ਕੈਦ ਨਹੀਂ ਕਰਨਾ ਚਾਹੀਦਾ, ਕਿਉਂਕਿ ਪਿੰਜਰੇ ਦੀ ਕੈਦ ਅਤੇ ਗੁਲਾਮੀ ਭਰਿਆ ਜੀਵਨ ਦੁੱਖਾਂ ਭਰਿਆ ਅਤੇ ਮਾਰੂ ਹੁੰਦਾ ਹੈ। ਬੈਰੀ ਨਾਗ ਦਾ ਬੈਰੀ ਨਾਗ ਦਾ ਪਹਿਲਾ ਝਲਕਾ ਕਵਿਤਾ ਦਾ ਕੇਂਦਰੀ ਭਾਵ। ਬੈਰੀ ਨਾਗ ਦਾ ਪਹਿਲਾ ਝਲਕਾ ਕਵਿਤਾ ਵਿੱਚ ਝਰਨੇ ਦੇ ਦੀ ਪ੍ਰਕਿਰਤਿਕ ਸੁੰਦਰਤਾ ਦਾ ਬਿਆਨ ਹੈ, ਜਿਸ ਵਿੱਚ ਕਦਰ ਜਿਸ ਵਿੱਚ ਕਾਦਰ ਦਾ ਜਲਵਾ ਦਿਸਦਾ ਹੈ। ਇਸ ਦੇ ਚਸ਼ਮੇ ਨੂੰ ਰਹੱਸਮਈ ਵਿਸਮਾਦ ਨਾਲ ਭਰੀ ਅਵਸਥਾ ਕਿਸੇ ਕਠਿਨ ਸਾਧਨਾ ਤੋਂ ਪ੍ਰਾਪਤ ਹੋਈ ਹੈ, ਜਿਸ ਨੂੰ ਵੇਖ ਕੇ ਸਿਰ ਸਿਜਦੇ ਵਿੱਚ ਵਿੱਚ ਝੁਕ ਜਾਂਦਾ ਹੈ। ਇੱਛਾ ਬਲ ਤੇ ਡੂੰਘੀ ਡੂੰਘੀਆਂ ਛਾਵਾਂ ਕਵਿਤਾ ਦਾ ਕੇਂਦਰੀ ਭਾਵ। ਇੱਛਾ ਬਲ ਤੇ ਡੂੰਘੀਆਂ ਛਾਵਾਂ ਕਵਿਤਾ ਵਿੱਚ ਗਤੀਸ਼ੀਲਤਾ ਦੇ ਮਹੱਤਵ ਨੂੰ ਪ੍ਰਗਟਾਇਆ ਗਿਆ ਹੈ। ਰੱਬ ਦੇ ਸੱਚੇ ਪ੍ਰੇਮੀ ਆਪਣੇ ਪ੍ਰੀਤਮ ਦੀ ਨਾਲ ਮਿਲਾਪ ਲਈ ਦਿਨ ਰਾਤ ਯਤਨਸ਼ੀਲ ਰਹਿੰਦੇ ਹਨ, ਅੰਤ ਪਰਮਾਤਮਾ ਦੀ ਪ੍ਰਾਪਤੀ ਕਰਦੇ ਹਨ। ਪਿੰਜਰੇ ਪਿਆ ਪੰਛੀ। ਜ਼ਾਲਮ ਖੜ੍ਹਾ ਹਵਾ ਖੁੱਲ੍ਹੀ ਵਿੱਚ, ਆਖੇ ਪਿੰਜਰਾ ਸੋਹਣਾ। ਵਿੱਚ ਆ ਜਾਵੇ ਫੇਰ ਮੈਂ ਪੁੱਛਾਂ, ਕਿੰਨਾ ਹੈ ਮਨ ਮੋਹਣਾ। ਪਰ ਤੂੰ ਹੀਣ ਧਰਾ ਦੇ ਕੈਦੀ, ਓ ਮੂਰਖ ਦਿਲ ਦੇ ਕਰੜੇ। ਉੱਡਣਹਾਰੇ ਪੰਛੀ ਨੂੰ ਇਹ ਸੋਨਾ ਹੈ ਕਿ ਜਿੰਦ ਕੋਹਣਾ। ਦੇਖੋ ਜੀ, ਕਿੰਨੇ ਸੋਹਣੇ ਪ੍ਰੀਤ ਪ੍ਰਤੀਕ ਤੇ ਬਿੰਬਾਂ ਦੀ ਵਰਤੋਂ ਕੀਤੀ ਹੈਗੀ ਭਾਈ ਵੀਰ ਸਿੰਘ ਨੇ ਪਿੰਜਰੇ ਪਿਆ ਪੰਛੀ ਦੇ ਵਿੱਚ। ਅੱਗੇ ਪ੍ਰਸੰਗ ਸਹਿਤ ਵਿਆਖਿਆ। ਪ੍ਰਸੰਗ: ਇਹ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਅਤੇ ਇਤਿਹਾਸ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਕਵਿਤਾ ਪਿੰਜਰੇ ਪਿਆ ਪੰਛੀ ਵਿੱਚੋਂ ਲਿਆ ਗਿਆ ਹੈ। ਇਸ ਕਵਿਤਾ ਵਿੱਚ ਪਿੰਜਰੇ ਵਿੱਚ ਪਿਆ ਪੰਛੀ ਪਰਮਾਤਮਾ ਦੀ ਸਲਾਹੁਤਾ ਕਰਨ ਵਾਲੇ ਮਨੁੱਖ ਦੇ ਨਾਲ ਚਾਰ ਖਰੀਆਂ ਖਰੀਆਂ ਗੱਲਾਂ ਕਰਦਾ ਹੈ, ਜਿਸ ਦੇ ਜਿਸ ਨੇ ਉਸ ਉੱਡਣਹਾਰੇ ਪੰਛੀ ਨੂੰ ਕੈਦ ਕਰ ਲਿਆ ਹੈ। ਵਿਆਖਿਆ: ਪਿੰਜਰੇ ਪਿਆ ਪੰਛੀ ਪਿੰਜਰੇ ਦੀ ਸਲਾਹੁਤ ਕਰਨ ਵਾਲੇ ਨੂੰ ਸੰਬੋਧਿਤ ਹੋ ਕੇ ਕਹਿੰਦਾ ਹੈ, ਇਹ ਜ਼ਾਲਮ ਪਿੰਜਰੇ ਤੋਂ ਬਾਹਰ ਖੁੱਲ੍ਹੀ ਹਵਾ ਵਿੱਚ ਖੜ੍ਹਾ ਆਖ ਰਿਹਾ ਹੈ ਕਿ ਪਿੰਜਰਾ ਬਹੁਤ ਸੁੰਦਰ ਹੈ, ਪਰੰਤੂ ਜੇਕਰ ਇਹ ਇਸ ਦੇ ਅੰਦਰ ਆ ਕੇ ਮੇਰੇ ਵਾਂਗ ਇਸ ਵਿੱਚ ਪਵੇ, ਫਿਰ ਮੈਂ ਪੁੱਛਾਂ ਕਿ ਹੁਣ ਦੱਸ ਭਾਈ, ਇਹ ਕਿੰਨਾ ਮਨਮੋਹਣਾ ਹੈ ਤੇ ਹੇ ਮੂਰਖ ਤੇ ਕਰੜੇ ਦਿਲ ਵਾਲੇ ਮਨੁੱਖ ਨੂੰ ਤੂੰ ਮੈਨੂੰ ਇਸ ਪਿੰਜਰੇ ਵਿੱਚ ਕੈਦ ਕਰਕੇ ਮੈਨੂੰ ਖੰਭਹੀਣ ਬਣਾ ਦਿੱਤਾ ਹੈ। ਇਹ ਪਿੰਜਰਾ ਤਾਂ ਉੱਡਣਹਾਰ ਪੰਛੀ ਲਈ ਜਾਨ ਕਹਿਣ ਵਾਲੀ ਚੀਜ਼ ਹੈ, ਜਾਨ ਖੋਹਣ ਵਾਲੀ ਚੀਜ਼ ਹੈ। ਜ਼ਾਲਮ ਨੂੰ ਰੰਗ ਸੋਹਣਾ ਲੱਗਾ, ਮਿੱਠੀ ਲੱਗੇ ਬਾਣੀ। ਵਾਹ ਵਾਹ ਕਾਦਰ ਗੁਣਾਂ ਦੀ ਪਾਈ, ਸ਼ਾਕੇ ਜਾਲੀ ਤਾਣੀ। ਪਕੜ ਪਿੰਜਰੇ ਪਾਇਆ ਵਿਛੋੜਾ, ਸਾਕ ਸਨੇਹੀਆਂ ਨਾਲੋਂ। ਭੱਠ ਪਏ ਕਦਰ ਤੁਹਾਡੀ, ਖੋਹ ਇਸ ਜਾਰੀ ਲਾਣੀ। ਇਸ ਇਹ ਪ੍ਰਸੰਗ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਅਤੇ ਇਤਿਹਾਸ ਪੁਸਤਕਾਂ ਵਿੱਚ ਦਰਜ ਭਾਈ ਵੀਰ ਸਿੰਘ ਦੀ ਕਵਿਤਾ ਪਿੰਜਰੇ ਪਿਆ ਪੰਛੀ ਵਿੱਚੋਂ ਲਿਆ ਗਿਆ ਹੈ। ਇਸ ਕਵਿਤਾ ਵਿੱਚ ਪਿੰਜਰੇ ਵਿੱਚ ਪਿਆ ਪੰਛੀ ਪਿੰਜਰੇ ਦੀ ਸਲਾਹੁਤਾ ਕਰਨ ਵਾਲੇ ਮਨੁੱਖ ਦੇ ਨਾਲ ਦੋ ਚਾਰ ਖਰੀਆਂ ਗੱਲਾਂ ਕਰਦਾ ਹੈ, ਜਿਸ ਨੇ ਉਸ ਨੂੰ ਉਸ ਉੱਡਣਹਾਰੇ ਪੰਛੀ ਨੂੰ ਕੈਦ ਕਰ ਲਿਆ ਹੈ। ਵਿਆਖਿਆ: ਪਿੰਜਰੇ ਪਿਆ ਪੰਛੀ ਬੜੇ ਦੁੱਖ ਨਾਲ ਕਹਿੰਦਾ ਹੈ ਕਿ ਜਿਸ ਨੇ ਉਸ ਪਿੰਜਰੇ ਵਿੱਚ ਪਾਇਆ ਹੈ, ਜਿਸ ਨੇ ਉਸ ਨੂੰ ਪਿੰਜਰੇ ਵਿੱਚ ਪਾਇਆ ਹੈ, ਉਸ ਜ਼ਾਲਮ ਨੂੰ ਮੇਰਾ ਰੰਗ ਸੋਹਣਾ ਲੱਗਾ, ਮੇਰੀ ਆਵਾਜ਼ ਮਿੱਠੀ ਤੇ ਪਿਆਰੀ ਲੱਗੀ, ਪਰ ਇਸ ਨੇ ਮੇਰੇ ਗੁਣਾਂ ਦੀ ਇਹ ਕਦਰ ਕੀਤੀ ਕਿ ਲੁਕ ਕੇ ਜਾਲ ਲਾ ਲਿਆ, ਮੈਨੂੰ ਫੜ ਕੇ ਪਿੰਜਰੇ ਵਿੱਚ ਪਾ ਲਿਆ। ਇਸ ਪ੍ਰਕਾਰ ਇਸ ਨੇ ਮੈਨੂੰ ਮੇਰੇ ਸਾਕ ਸੰਬੰਧੀਆਂ ਨਾਲੋਂ ਵਿਛੋੜ ਦਿੱਤਾ। ਹੇ ਮਨੁੱਖ, ਜਿਹੜੀ ਤੂੰ ਮੇਰੀ ਇਸ ਤਰ੍ਹਾਂ ਕਦਰ ਕੀਤੀ ਹੈ, ਇਹ ਭੱਠੀ ਵਿੱਚ ਪਵੇ। ਮੈਨੂੰ ਅਜਿਹੀ ਕਦਰ ਦੀ ਜ਼ਰੂਰਤ ਨਹੀਂ, ਮੈਨੂੰ ਅਜਿਹੀ ਗੁਲਾਮੀ ਵਿੱਚ ਪਾਉਣ ਦੀ ਵਾਲੀ ਯਾਰੀ ਦੀ ਲੋੜ ਨਹੀਂ। ਤੇਰੀ ਇਹ ਯਾਰੀ ਖੇਹ ਵਿੱਚ ਰਲ ਜਾਵੇ। ਵੈਰੀ ਨਾਗ ਦਾ ਪਹਿਲਾ ਝਾਕਾ, ਦੂਜੀ ਕਵਿਤਾ ਰਹੀ। ਵੈਰੀ ਨਾਗ ਤੇਰਾ ਪਹਿਲਾ ਝਲਕਾ ਜਦ ਅੱਖੀਆਂ ਵਿੱਚ ਵੱਜਦਾ, ਕੁਦਰਤ ਦੇ ਕਾਦਰ ਦਾ ਜਲਵਾ ਲੈ ਲੈਂਦਾ ਇੱਕ ਸਿੰਜਦਾ। ਰੰਗ ਫ਼ਰੋਜ਼ ਝਲਕ ਬਿਲੌਰੀ, ਢੁਲਕ ਮੋਤੀ ਮੋਤੀਆਂ ਵਾਲੀ, ਰੂਹ ਵਿੱਚ ਆ ਆ ਜਜ਼ਬਾ ਹੋਇਆ ਜਜ਼ਬ ਹੋਇਆ, ਜੀਅ ਵੇਖ ਵੇਖ ਨੀ ਰੱਜਦਾ। ਪ੍ਰਸੰਗ: ਇਹ ਕਾਵਿ ਟੋਟਾ ਪੰਜਾਬੀ ਆਧੁਨਿਕ ਕਾਵਿ ਝਲਕਾਂ ਇਤਿਹਾਸ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਲਿਖੀ ਕਵਿਤਾ ਵੈਰੀ ਨਾਗ ਦਾ ਪਹਿਲਾ ਝਲਕਾ ਵਿੱਚੋਂ ਲਿਆ ਗਿਆ ਹੈ। ਇਹ ਕਵਿਤਾ ਭਾਈ ਵੀਰ ਸਿੰਘ ਦੀ ਜੀ ਨੇ ਕਸ਼ਮੀਰ ਦੇ ਚਸ਼ਮੇ ਵੈਰੀ ਨਾਗ ਦੀ ਬਿਸਮਾਦੀ ਕੁਦਰਤ ਸੁੰਦਰਤਾ ਤੋਂ ਪ੍ਰਭਾਵਿਤ ਹੋ ਕੇ ਲਿਖੀ ਹੈ। ਉਸ ਦੀ ਸੁੰਦਰਤਾ, ਉਸ ਦੀ ਕੁਦਰਤੀ ਸੁੰਦਰਤਾ ਵਿੱਚ ਉਸ ਨੂੰ ਕਾਦਰ ਦਾ ਸਰੂਪ ਝਲਕਦਾ ਦਿਖਾਈ ਦਿੰਦਾ ਹੈ। ਵਿਆਖਿਆ: ਭਾਈ ਸਾਹਿਬ ਵੈਰੀ ਨਾਗ ਚਸ਼ਮੇ ਨੂੰ ਸੰਬੋਧਨ ਕਰਦੇ ਹੋਏ ਲਿਖਦੇ ਹਨ, ਹੇ ਵੈਰੀ ਨਾਗ, ਜਦੋਂ ਤੇਰਾ ਬਿਸਮਾਦੀ ਨਜ਼ਾਰਾ ਪਹਿਲੀ ਵਾਰ ਮੇਰੀਆਂ ਅੱਖੀਆਂ ਸਾਹਮਣੇ ਆਉਂਦਾ ਹੈ ਤਾਂ ਤੇਰੀ ਕੁਦਰਤ ਕੁਦਰਤੀ ਸੁੰਦਰਤਾ ਵਿੱਚ ਪ੍ਰਭੂ ਦਾ ਸੁੰਦਰਤਾ ਵਿੱਚ ਪ੍ਰਭੂ ਦਾ ਚੁੰਧਿਆ ਦੇਣ ਵਾਲਾ ਪ੍ਰਕਾਸ਼ ਦਿਖਾਈ ਦਿੰਦਾ ਹੈ, ਜਿਸ ਨੂੰ ਦੇਖ ਕੇ ਮੇਰਾ ਸਿਰ ਸਿਜਦੇ ਵਿੱਚ ਝੁਕ ਜਾਂਦਾ ਹੈ। ਤੇਰੇ ਪਾਣੀ ਦਾ ਰੰਗ ਫ਼ਿਰੋਜ਼ੀ ਹੈ, ਜੋ ਕਿ ਸ਼ੀਸ਼ੇ ਵਾਂਗ ਚਮਕਦਾ ਹੈ। ਉਸ ਦੀ ਝਲਕ ਮੋਤੀਆਂ ਵਰਗੀ ਹੈ। ਤੇਰੀ ਇਹ ਅਦਭੁਤ ਤੇ ਰੱਬੀ ਸੁੰਦਰਤਾ ਰੂਹ ਵਿੱਚ ਜਜ਼ਬੇ ਜਜ਼ਬ ਹੁੰਦੀ ਜਾਂਦੀ ਹੈ ਤੇ ਉਸ ਨੂੰ ਦੇਖ ਦੇਖ ਕੇ ਦਿਲ ਰੱਜਦਾ ਨਹੀਂ। ਨਾ ਕੋਈ ਨਾਦ ਸਰੋਦੀ ਸੁਣਾਵੇ, ਫਿਰ ਸੰਗੀਤ ਰਸ ਛਾਇਆ। ਚੁੱਪ ਚਾਨ ਪਰ ਰੂਪ ਤੇਰੇ ਵਿੱਚ ਕਵਿਤਾ ਰੰਗ ਜਮਾਇਆ। ਸਰਦ ਸਰਦ ਪਰ ਛੁਪਿਆ ਤੈਨੂੰ ਰੂਹ ਸਰੂਰ ਵਿੱਚ ਆਏ। ਗਹਿਰ ਗੰਭੀਰ ਅਡੋਲ ਸੁਹਾਵੈ, ਤੈਂ ਕਿਹਾ ਜੋਗ ਕਮਾਇਆ। ਪ੍ਰਸੰਗ। ਇਹ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਇਤਿਹਾਸ ਵਿੱਚ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਲਿਖੀ ਕਵਿਤਾ ਬੈਰੀ ਨਾਗ ਦਾ ਪਹਿਲਾ ਝਲਕਾ ਵਿੱਚੋਂ ਲਿਆ ਗਿਆ ਹੈ। ਕਵਿਤਾ ਭਾਈ ਵੀਰ ਸਿੰਘ ਦੇ ਕਸ਼ਮੀਰ ਦੇ ਚਸ਼ਮੇ ਨੈਰੀ ਬੈਰੀ ਨਾਗ ਦੀ ਵਿਸਮਾਦੀ ਸੁੰਦਰ ਕੁਦਰਤੀ ਸੁੰਦਰਤਾ ਤੋਂ ਪ੍ਰਭਾਵਿਤ ਹੋ ਕੇ ਲਿਖੀ ਤੇ ਉਸ ਦੀ ਕੁਦਰਤ ਕੁਦਰਤੀ ਸੁੰਦਰਤਾ ਵਿੱਚ ਉਹਨਾਂ ਨੂੰ ਕਾਦਰ ਦਾ ਸਰੂਪ ਝਲਕਦਾ ਦਿਖਾਈ ਦਿੰਦਾ ਹੈ। ਵਿਆਖਿਆ। ਭਾਈ ਸਾਹਿਬ ਬੈਰੀ ਨਾਗ ਚਸ਼ਮੇ ਨੂੰ ਉਸ ਦੀ ਰਹੱਸਮਈ ਵਿਸਮਾਦ ਨਾਲ ਭਰੀ ਸੁੰਦਰਤਾ ਤੋਂ ਪ੍ਰਭਾਵਿਤ ਹੋ ਕੇ ਬੜੇ ਅਚੰਭੇ ਨਾਲ ਕਹਿੰਦੇ ਹਨ, ਬੈਰੀ ਨਾਗ ਤੈਨੂੰ ਮੈਨੂੰ ਤੇਰੇ ਨੇੜੇ ਨੇੜੇ ਕੋਈ ਨਾਦ ਵੱਜਦਾ ਜਾਂ ਗਾਇਆ ਜਾ ਰਿਹਾ ਰਾਗ ਸੁਣਾਈ ਦਿੰਦਾ ਹੈ ਦਿੰਦਾ ਪਰ ਫੇਰ ਵੀ ਤੇਰੇ ਅਦਭੁਤ ਦ੍ਰਿਸ਼ ਨੂੰ ਦੇਖਦਿਆਂ ਮੈਨੂੰ ਸੰਗੀਤ ਦਾ ਰਸ ਛਾਇਆ ਦਿਖਾਈ ਦੇ ਰਿਹਾ ਹੈ। ਆਲੇ ਦੁਆਲੇ ਭਾਵੇਂ ਚੁੱਪ ਵਰਤੀ ਹੈ ਹੋਈ ਹੈ, ਪਰ ਤੇਰੇ ਰੂਪ ਵਿੱਚ ਕਵਿਤਾ ਦੀ ਸੁੰਦਰਤਾ ਨੇ ਆਪਣਾ ਅਦਭੁਤ ਰਸ ਜਮਾਇਆ ਹੋਇਆ ਹੈ। ਤੂੰ ਆਪਣੀ ਠੰਢ ਨਾਲ ਮੈਨੂੰ ਵੀ ਤ੍ਰਿਪਤਾ ਰਿਹਾ ਹੈ ਤੇ ਤੈਨੂੰ ਛੂਹਣ ਨਾਲ ਮੇਰੀ ਰੂਹ ਨੂੰ ਇੱਕ ਅਨੋਖਾ ਸਰੂਰ ਆ ਰਿਹਾ ਹੈ। ਤੂੰ ਬਹੁਤ ਹੀ ਜ਼ਿਆਦਾ ਗੰਭੀਰ ਜਾਪਦਾ ਹੈ। ਤੇਰਾ ਅਡੋਲ ਸੁਹਾਵਣਾ ਅਦਭੁਤ ਦ੍ਰਿਸ਼ ਦੇਖ ਕੇ ਮੇਰੇ ਮਨ ਮੇਰਾ ਮਨ ਤੈਨੂੰ ਛੂੰਹਦਾ ਹੈ, ਪੁੱਛਦਾ ਹੈ, ਤੂੰ ਕਿਹੜੀ ਜ਼ੋਰ ਸਾਧਨਾ ਕੀਤੀ ਜਿਸ ਰਾਹੀਂ ਤੇਰੇ ਵਿੱਚੋਂ ਅਜਿਹੇ ਰਹੱਸਮਈ ਵਿਸਮਾਦ ਨਾਲ ਭਰਿਆ ਪ੍ਰਭਾਵ ਉਪਜ ਰਿਹਾ ਹੈ? ਅਰਥਾਤ ਤੈਨੂੰ ਇਹ ਉੱਚ ਅਵਸਥਾ ਕਿਸ ਕਠਿਨ ਸਾਧਨਾ ਤੋਂ ਪ੍ਰਾਪਤ ਹੋਈ ਜਾਪਦੀ ਹੈ? ਤੀਜਾ, ਇੱਛਾ ਬਲ ਤੇ ਡੂੰਘੀਆਂ ਛਾਵਾਂ। ਸੰਝ ਹੋਈ ਪਰਛਾਵੇਂ ਛੁਪ ਗਏ, ਕਿਉਂ ਇੱਛਾ ਬਲ ਤੇ ਜਾਰੀ। ਨੈਣ ਸਰੋਦ ਕਰ ਰਹੀ ਉਵੇਂ ਹੀ, ਤੇ ਟੁਰਨੋਂ ਵੀ ਨਹਿ ਹਾਰੀ। ਸੈਲਾਨੀ ਤੇ ਪੰਛੀ ਮਾਲੀ ਹਨ ਸਭ ਆਰਾਮ ਵਿੱਚ ਆਏ। ਸਹਿਮ ਸਬਾਦਲਾ ਛਾ ਰਿਹਾ ਸਾਰੇ ਤੇ ਕੁਦਰਤ ਟਿਕ ਗਈ ਸਾਰੀ। ਪ੍ਰਸੰਗ, ਇਹ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਤੇ ਇਤਿਹਾਸ ਵਿੱਚੋਂ ਪੁਸਤਕ ਵਿੱਚੋਂ ਦਰਜ ਭਾਈ ਵੀਰ ਸਿੰਘ ਦੀ ਰਚੀ ਕ ਹੋਈ ਕਵਿਤਾ ਇੱਛਾ ਬਲ ਤੇ ਡੂੰਘੀਆਂ ਛਾਵਾਂ ਵਿੱਚੋਂ ਲਿਆ ਗਿਆ ਹੈ। ਇਹ ਕਵਿਤਾ ਵਿੱਚ ਕਵੀ ਨੇ ਨੂੰ ਸਾਰੀ ਕੁਦਰਤ ਚੇਤਨ ਰੂਪ ਵਿੱਚ ਕਿਸੇ ਰਹੱਸਮਈ ਉਦੇਸ਼ ਦੇ ਆਹਰ ਵਿੱਚ ਲੱਗੀ ਹੋਈ ਪ੍ਰਤੀਤ ਹੁੰਦੀ ਹੈ। ਇਸ ਵਿੱਚ ਉਸਨੇ ਕਸ਼ਮੀਰ ਦੇ ਚਸ਼ਮੇ ਇੱਛਾ ਬਲ ਨਾਲ ਪ੍ਰਸ਼ਨ ਉੱਤਰ ਕਰਦਾ ਹੈ। ਵਿਆਖਿਆ, ਭਾਈ ਵੀਰ ਸਿੰਘ ਚਸ਼ਮੇ ਨੂੰ ਪ੍ਰਸ਼ਨ ਕਰਦਾ ਹੈ, ਇੱਛਾ ਬਲ ਸ਼ਾਮ ਪੈ ਗਈ ਹੈ, ਦਿਨ ਢਲ ਗਿਆ ਹੈ, ਤੂੰ ਪਰ ਤੂੰ ਅਜੇ ਵੀ ਉਸੇ ਚਾਲ ਵਿੱਚ ਚੱਲ ਰਿਹਾ ਹੈ। ਇੱਧਰ ਉੱਧਰ ਸੈਰ ਕਰਨ ਵਾਲੇ ਸੈਲਾਨੀ, ਪੰਛੀ, ਬਾਗਾਂ ਦੇ ਮਾਲੀ ਸਭ ਆਰਾਮ ਕਰਨ ਵਿੱਚ ਆਪਣੇ ਆਰਾਮ ਕਰਨ ਲਈ ਆਪਣੇ ਟਿਕਾਣਿਆਂ 'ਤੇ ਚਲੇ ਗਏ ਹਨ। ਚਾਰੇ ਪਾਸੇ ਆਨੰਦ ਭਰੀ ਚੁੱਪ ਦਾ ਸੁਆਦ ਛਾ ਰਿਹਾ ਹੈ। ਸਾਰੀ ਕੁਦਰਤ ਟਿਕ ਗਈ ਹੈ, ਪਰ ਤੂੰ ਉਸੇ ਤਰ੍ਹਾਂ ਚੱਲ ਰਿਹਾ ਹੈ। ਇਸ ਦਾ ਕੀ ਕਾਰਨ ਹੈ?
ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ। ਨੈਣੋਂ ਵਾਲੇ ਨੈਣ ਕੀ ਨੀਂਦਰ, ਉਹ ਦਿਨੇ ਰਾਤ ਪਏ ਵਹਿੰਦੇ। ਇੱਕੋ ਲਗਨ ਲੱਗੀ ਲਈ ਜਾਂਦੀ ਹੈ ਟੋਰ ਅਨੰਤ ਉਹਨਾਂ ਦੀ। ਵਸਲੋਂ ਉਰੇ ਮੁਕਾਮ ਨਾ ਕੋਈ, ਸੋ ਚਾਲ ਪਏ ਨਿੱਤ ਰਹਿੰਦੇ। ਪ੍ਰਸੰਗ। ਇਹ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਅਤੇ ਇਤਿਹਾਸ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਰਚੀ ਹੋਈ ਕਵਿਤਾ ਇੱਛਾ ਬਲ ਤੇ ਡੂੰਘੀਆਂ ਛਾਵਾਂ ਵਿੱਚੋਂ ਲਿਆ ਗਿਆ ਹੈ। ਇਹ ਕਵਿਤਾ ਵਿੱਚ ਕਵੀ ਨੂੰ ਸਾਰੀ ਕੁਦਰਤ ਚੇਤੰਨ ਰੂਪ ਵਿੱਚ ਕਿਸੇ ਰਹੱਸਮਈ ਉਦੇਸ਼ ਦੇ ਆਹਰ ਵਿੱਚ ਲੱਗੀ ਹੋਈ ਪ੍ਰਤੀਤ ਹੁੰਦੀ ਹੈ। ਇਸ ਵਿੱਚ ਉਸਨੇ ਉਹ ਕਸ਼ਮੀਰ ਦੇ ਚਸ਼ਮੇ ਦੀ ਇੱਛਾ ਬਲ ਨਾਲ ਪ੍ਰਸ਼ਨ ਉੱਤਰ ਕਰਦਾ ਹੈ। ਵਿਆਖਿਆ। ਕਵੀ ਦਾ ਪ੍ਰਸ਼ਨ ਸੁਣ ਕੇ ਚਸ਼ਮਾ ਚਸ਼ਮੇ ਨੇ ਉੱਤਰ ਦਿੱਤਾ, ਸੰਝ ਪੈ ਜਾਣ ਉੱਤੇ ਵੀ ਉਸ ਦੇ ਚੱਲਦੇ ਰਹਿਣ ਦਾ ਕਾਰਨ ਉਸ ਦੇ ਅੰਦਰ ਵਸਦੀ ਪ੍ਰੀਤਮ ਦੇ ਮਿਲਾਪ ਦੀ ਖਿੱਚ ਹੈ। ਜਿਨ੍ਹਾਂ ਦੇ ਦਿਲ ਵਿੱਚ ਆਪਣੇ ਪ੍ਰੀਤਮ ਲਈ ਖਿੱਚ ਹੁੰਦੀ ਹੈ, ਉਹ ਕਦੇ, ਠੀਕ ਹੈ, ਕਦੇ ਪੜ੍ਹਨਾ, ਕਦੇ ਨਹੀਂ, ਕਦੇ ਕਦੇ ਵੀ ਆਰਾਮ ਨਹੀਂ ਕਰਦੇ। ਇੱਥੇ ਪੜ੍ਹਨਾ। ਜਿਨ੍ਹਾਂ ਅੱਖਾਂ ਨੂੰ ਨਿਹੁੰ ਲੱਗ ਚੁੱਕੀ ਹੋਵੇ, ਉਹਨਾਂ ਕਦੀ ਵੀ ਨੀਂਦ ਨਹੀਂ ਆਉਂਦੀ। ਉਹ ਦਿਨ ਰਾਤ ਪ੍ਰੀਤਮ ਦੀ ਭਾਲ ਵਿੱਚ ਲਈ ਖੁੱਲ੍ਹੀਆਂ ਰਹਿੰਦੀਆਂ ਹਨ, ਉਸ ਦੀ ਭਾਲ ਵਿੱਚ ਲੱਗੀਆਂ ਰਹਿੰਦੀਆਂ ਹਨ। ਉਹਨਾਂ ਨੂੰ ਪ੍ਰੀਤਮ ਦੇ ਮਿਲਾਪ ਦੀ ਇੱਕੋ ਲਗਨ ਲੱਗੀ ਰਹਿੰਦੀ ਲੱਗੀ ਹੁੰਦੀ ਹੈ। ਇਸ ਕਰਕੇ ਉਹਨਾਂ ਦੀ ਚਾਲ ਵਿੱਚ ਕੋਈ ਫਰਕ ਨਹੀਂ ਪੈਂਦਾ। ਪ੍ਰੀਤਮ ਦੇ ਮਿਲਾਪ ਤੋਂ ਉਰੇ ਉਹਨਾਂ ਦਾ ਕੋਈ ਪੜਾਅ ਨਹੀਂ ਹੁੰਦਾ। ਇਸ ਲਈ ਉਹ ਦਿਨ ਰਾਤ ਆਪਣੀ ਚਾਲ ਤੁਰਦੇ ਰਹਿੰਦੇ ਹਨ। ਭਾਵ ਰੱਬ ਦੀ ਦੇ ਪ੍ਰੇਮੀ ਸੁੱਖ ਆਰਾਮ ਦੀ ਪਰਵਾਹ ਨਹੀਂ ਕਰਦੇ ਅਤੇ ਉਹ ਪ੍ਰੀਤਮ ਦੇ ਮਿਲਾਪ ਲਈ ਮਿਲਾਪ ਦੀ ਤਾਂਘ ਵਿੱਚ ਦਿਨ ਰਾਤ ਦਿਨ ਯਤਨ ਕਰਦੇ ਰਹਿੰਦੇ ਹਨ। ਇਹ ਸੀ ਆਪਣੀ ਮਹੱਤਵਪੂਰਨ ਵੀਡੀਓ ਭਾਈ ਵੀਰ ਸਿੰਘ, ਜਮਾਤ ਗਿਆਰ੍ਹਵੀਂ, ਕਾ ਪੁਸਤਕ ਆਧੁਨਿਕ ਪੰਜਾਬੀ ਕਾਵਿ ਝਲਕਾਂ ਅਤੇ ਇਤਿਹਾਸ ਵਿੱਚੋਂ ਭਾਈ ਵੀਰ ਸਿੰਘ ਨਾਲ ਸੰਬੰਧਿਤ ਜਿਹੜੀ ਸੀ ਇਹ ਉਹਨਾਂ ਦੀ ਕਵਿਤਾ ਦੀ ਵਿਆਖਿਆ ਸੀ। ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।